ਸਿਰਫ 20 ਰੁਪਏ ਦੇ ਵਿੱਚ ਇਹ ਗੁਰਸਿੱਖ ਵੀਰ ਲੋਕਾਂ ਦਾ ਭਰ ਰਿਹਾ ਹੈ ਪੂਰਾ ਪਰਿਵਾਰ ਇਸ ਦੇ ਵਿੱਚ ਰੋਟੀਆਂ ਬਣਾਉਂਦਾ ਹੈ ਸਬਜ਼ੀ ਬਣਾਉਂਦਾ ਹੈ ਅਤੇ ਲੋਕਾਂ ਦਾ ਭਰਦਾ ਹੈ ਪੋਸਟਮਾਸਟਰ ਤੋਂ ਰਿਟਾਇਰ ਹੋਈ ਇਸ ਵੀਰ ਦੀ ਇਸ ਜਿੰਦਾਦਿਲੀ ਨੂੰ ਹਰ ਕੋਈ ਸ਼ੇਅਰ ਕਰਿਓ ਕਿਉਂਕਿ ਇਸ ਨੇ ਕਿਹਾ ਕਿ ਪੈਸਾ ਕਮਾਉਣਾ ਸਾਡਾ ਮਕਸਦ ਨਹੀਂ ਅਸੀਂ ਹੋ ਸਕਦਾ 20 ਰੁਪਏ ਵੀ ਨਾ ਲੈਂਦੇ ਪਰ ਅਨਾਜ ਦੀ ਜੇ ਦੁਰਵਰਤੋਂ ਨਾ ਹੋਵੇ ਇਸ ਕਰਕੇ ਅਸੀਂ ਵੀਰ ਪੈ ਲੈਨੇ ਆ ਜਿਹਾ ਸੋਚ ਗਾਲ ਤੁਸੀਂ ਦੇਖ ਰਹੇ ਨੈਸ਼ਨ ਪੋਸਟ ਤੇ ਮੈਂ ਹਾਥਵਾਢੇ ਨਾਲ ਪ੍ਰਿਆ ਅੱਜ ਦੇ ਜਮਾਨੇ ਦੇ ਵਿੱਚ ਕੋਈ ਕਿਸੇ ਦੇ ਮੂੰਹ ਤੋਂ ਰੋਟੀ ਖੋਣ ਨੂੰ ਵੀ ਤਿਆਰ ਹੈ ਲੋਕ ਸੋਚਦੇ ਨੇ ਕਿ ਮੇਰਾ ਢਿੱਡ ਭਰ ਜਾਈ ਭਾਵੇਂ ਅਗਲੇ ਦਾ ਭਰੇ ਨਾ ਪਰੇ ਪਰ ਇੱਕ ਪਰਿਵਾਰ ਜਿਹੜਾ ਸਾਰੇ ਦਿਨ ਜੋ ਹੈ ਸਾਰਾ ਦਿਨ ਸਿਰਫ ਐਸਲੀ ਮਿਹਨਤ ਕਰਦਾ ਹੈ ਤਾਂ ਕਿ ਉਹ ਲੋਕਾਂ ਦਾ ਢਿੱਡ ਭਰ ਸਕਣ 20 ਰੁਪਏ ਦੇ ਵਿੱਚ ਉਹ ਦੋਇਆ तकरीबन 5 ਰੋਟੀਆਂ ਨਾਲ ਸਬਜੀ ਨਾਲ ਦਾਲ ਨਾਲ ਚਾਵਲ ਸਾਰਾ ਕੁਝ ਜਿਹੜਾ ਹੈ ਉਹ ਲੋਕਾਂ ਨੂੰ ਪਰੋਸਦੇ ਨੇ ਹੋਰ ਮੁੱਖ ਗੱਲ ਇਹ ਹੈ ਕਿ ਸਿਰਫ ਜੀਤ ਸਿੰਘ ਹੀ ਨਹੀਂ ਬਲਕਿ ਉਹਨਾਂ ਦਾ ਪੂਰਾ ਪਰਿਵਾਰ ਇਸ ਦੇ ਵਿੱਚ ਸਹਿਯੋਗ ਕਰਦਾ ਹੈ ਘਰ ਦੀਆਂ ਔਰਤਾ ਘਰ ਦੇ ਵਿੱਚ ਜੋ ਹੈ ਉਹ ਰੋਟੀਆਂ ਬਣਾਉਂਦੀਆਂ ਨੇ ਸਬਜੀ ਬਣਾਉਂਦੀਆਂ ਨੇ ਦਾਲ ਬਣਾਉਂਦੀਆਂ ਨੇ ਅਤੇ ਜੀਤ ਸਿੰਘ ਨੂੰ ਜੀਤ ਸਿੰਘ ਜਿਹੜੇ ਨੇ ਉਹ 20 ਰੁਪਏ ਲੈ ਕੇ ਇਸ ਨੂੰ ਵਰਤੋਂਦੇ ਨੇ ਇਸ ਸੇਵਾ ਦਾ ਜੋ ਹੈ ਮੁੱਲ ਕੋਈ ਵੀ ਨਹੀਂ ਮੋੜ ਸਕਦਾ ਕਿਉਂਕਿ ਭੁੱਖੇ ਢਿੱਡ ਜਿਹੜੇ ਲੋਕ ਹੁੰਦੇ ਨੇ ਉਹਨਾਂ ਦਾ ਢਿੱਡ ਚੜਾਇਓ ਪਰਿਆ ਜਾਂਦਾ ਹੈ ਸੋ ਸੀਨਾ ਦੇ ਬਾਰੇ ਕੀ ਕਹਿਣਾ ਚਾਹੋਗੇ ਜੇ ਲੋਕਾਂ ਨੂੰ ਸ਼ੇਅਰ ਜ਼ਰੂਰ ਕਰਿਓ ਬਾਕੀ ਪੂਰੀ ਵੀਡੀਓ ਦੇਖੋ ਤੁਹਾਡਾ ਵੀ ਦਿਲ ਖੁਸ਼ ਹੋਇਆ ਹੈ ਤੇ ਸ਼ੇਅਰ ਜ਼ਰੂਰ ਕਰਨਾ ਕੀ ਨਾ ਭਾਈ ਆਪਣਾ ਸਰਪਰਾਬੇਤ ਆਇਓ ਇਥੇ ਤੇ ਕਿੱਦਾਂ ਦਾ ਲੱਗਿਆ ਲੱਗਰ ਚੱਲ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਸਾਨੂੰ ਅਈ ਫਸਟ ਟਾਈਮ ਇੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘੜਵੜ ਗੇ ਰੋਟੀ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਮੈਂ ਤਾਂ ਕਾਲਜ ਪੜ੍ਹਦਾਂ ਪੀਜੀ ਚ ਰਹਿੰਦੇ ਹਾਂ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਤਾਂ ਦੀ ਰੋਟੀ ਮਿਲ ਜਾਂਦੀ ਹੈ ਨਹੀਂ ਸਰ ਉੱਥੇ ਤੇ ਬਹੁਤ ਟੇਸ ਨਹੀਂ ਹੁੰਦੇ ਰੋਟੀ ਲੇਕਿਨ ਇੱਥੇ ਆਪਾਂ ਆਏ ਆ ਪਹਿਲੀ ਵਾਰੀ ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਉੱਥੇ ਐ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ ਇੱਥੇ ਆਓ ਤੇ ਪੀਜੀ ਘਰ ਵਰਗਾ ਖਾਣਾ ਖਾਓ ਇਹ ਦੋ ਲਾਈਨਾਂ ਚ ਕੁਝ ਕਹਿ ਲਈ ਕਿਹਾ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਲੰਗਰ ਆ ਇਦਾਂ ਪੱਕੜੇ ਰੋਟੀ ਖਾਈਦੇ ਉਦਾਂ ਹੀ ਸੇਮ ਇਦਾਂ ਦੀ ਰੋਟੀ ਆਪ ਨੂੰ ਹੱਥ ਨੂੰ ਮਿਲਦੀ ਪਈ ਆ ਸਵਾਦ ਬਹੁਤ ਵਧੀਆ ਸਰ ਸਵਾਦ ਆ ਤੇ ਇਹ ਸੇਵਾ 5 ਮਹੀਨੇ ਹੋਇਆ ਇਹ ਚਾਲੂ ਕੀਤੀ ਹੈ ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਭਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਿ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕਾਂ ਨੂੰ ਵਰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਔਰੇ ਉਸ ਸਸਤੀ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਨੂੰ ਇਹ ਵੀ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ ਕਿਉਂਕਿ ਫ੍ਰੀ ਭੋਜਨ ਦੇ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੋ ਵੀ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕ ਦੇਣਾ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਰੱਖਿਆ ਪੂਰਾ ਅਸੀਂ ਦੇਖੋ ਇਸ ਦੇ ਵਿੱਚ ਅਸੀਂ ਦਾਲ ਦੇ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦਿੰਦੇ ਨੇ ਹਾਂਜੀ ਜਿਸ ਤਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਕਿਤੇ ਪਿਆਰ ਕਰਦੇ ਹੋ ਸਾਰੇ ਇਹ ਸਾਰਾ ਸਮਾਨ ਸਾਡਾ ਆਪਣੇ ਘਰ ਰੇਸੀ ਕਰਦੇ ਆ ਸਾਡੀਆਂ ਭੂਲੇ ਸੇਵਾ ਨਾਲ ਕਰਦਿਆਂ ਨੂੰ ਰਾਣੀਆਂ ਉਹ ਗੁਣਾਉਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ ਸਬਜੀ ਵਗੈਰਾ ਜੋ ਰੋਟੀਆਂ ਪਕਾਦਾ ਪਕਾਉਂਦੀ ਜਨ ਹਾਂਜੀ ਤੁਸੀਂ ਕਹਿੰਦੇ 4-5 ਮਹੀਨੇ ਸ਼ੁਰੂ ਹੋਏ ਇੱਕ ਹੀ ਦੇ ਤੇ ਚਟਪੂਰੇ ਦਾ ਪੂਰਾ ਅਰਥ ਲਾ ਰਹੇ ਕਿ ਅਸੀਂ ਦਾ ਲੋਕੀਂ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿੱਦਾਂ ਆਇਆ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ ਇਹ ਪਲੈਨਿੰਗ ਤਾਂ ਪਹਿਲੇ ਵੀ ਚੱਲਦੀ ਹੁੰਦੀ ਹੈ ਹਾਂ ਨੇ ਪਲੈਨਿੰਗ ਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਸਾਂ ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਆਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਸ਼ੁਰੂ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਆਪਣੇ ਆਪ ਅਸੀਂ ਬੜਾ ਕੁਝ ਕਰਦੇ ਆਂ ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆਂ ਸਾਨੂੰ ਕੁਝ ਨਾ ਕੁਝ ਉਸ ਮਨੁੱਖਤਾ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਵੇਂ ਹਾਂ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮੋਬਾਈ ਗੁਰੂ ਪਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਾਤ ਪਰਵਾਨ ਕਰੇ ਹੈ ਨਹੀਂ ਅਰੇ ਸਾਡੇ ਲੋਕ ਸੁਖੀਏ ਪਰ ਲੋਕ ਸੁਲੇ ਹੋ ਟਾਈਮਿੰਗ ਕਿੰਨੇ ਵਜੇ ਰਹੀ ਹੈ ਲੰਗਰ ਦੀ ਕਿੰਨੇ ਵਜੇ ਟਾਈਮ ਅਸੀਂ 5 ਵਜੇ ਤੋਂ ਲੈ ਕੇ 8 8:00 8:00 ਵਜੇ ਤੱਕ ਹੈ ਰੱਖਿਆ ਹੁੰਦਾ ਹੈ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਕੋਲ ਵਾਪਸ ਹਾਂ ਪਤਨੂ ਤੇਨਵਿਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਹਾਂਜੀ ਉਹ ਲੋਡ ਵੰਦਾ ਕੇ ਛੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਹਾਂਜੀ 35-40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨਿਊ ਰਹੇਗਾ ਕਾਟਿਨਿਊ ਸਾਲੀ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ ਅਗੇ ਬੱਚੇ ਜਿਹੜੇ ਨੇ ਉਹ ਜਿੱਦਾਂ ਦਾ ਬਣਾ ਰੱਖਿਆ ਹੈ ਉਹ ਦਾ ਮਤਲਬ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ